Stage ਨਾਲ ਸੰਬੰਧ ਆ। ਕੱਲ੍ਹ ਇੱਕ ਸਮਰਾਲਾ ਦੇ ਵਿੱਚ ਬੜੀ ਮੰਦਭਾਗੀ ਘਟਨਾ ਹੋਈ ਹੈ, ਇੱਕ ਲੜਕੀ ਜਿਹੜੀ ਸਟੇਜ ਪਰਫਾਰਮ ਕਰ ਰਹੀ ਸੀ ਉਹਦੇ ਉੱਤੇ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਤਰ੍ਹਾਂ ਜਿਹੜਾ?
ਬਹੁਤ ਮਾੜਾ ਕੀਤਾ, ਬਹੁਤ ਮਾੜਾ। ਨਹੀਂ, ਮੈਂ ਕਹਿੰਦਾ ਵੀ ਜਿਨ੍ਹਾਂ ਨੇ ਕੀਤੀ ਬਹੁਤ ਮਾੜੀ ਹਰਕਤ ਆ, ਕਿਉਂਕਿ ਹਰ ਜੇ ਕੋਈ ਉਹ ਕਲਾ ਦੇ ਨਾਲ ਪ੍ਰੋਫੈਸ਼ਨਲ ਹੈਗਾ ਉਹਦਾ ਡਾਂਸ ਕਰਨਾ, ਇੱਕ ਮਾਡਲ ਆ, ਉਹ ਉਹਦੀ ਰੋਜੀ ਰੋਟੀ ਕਮਾ ਰਹੀ ਆ। ਇਹ ਬਦਮਾਸ਼ੀ ਕਰਨੀ ਤਾਂ ਬਹੁਤ ਮਾੜੀ ਆ, ਉਹਦੇ ਤੇ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ।
FIR ਤਾਂ ਹੋ ਗਈ ਜਿਹੜੇ
ਡੀਜੇ ਵਾਲੇ ਨੇ ਉਹ ਹੁਣ ਕੁੜੀ ਦੇ ਅਗੇਂਸਟ ਬੋਲਦੇ ਪਏ।
ਉਹ ਨਹੀਂ ਮੈਂ ਸੁਣਿਆ ਜੀ ਕੀ ਬੋਲਦੇ। ਜੇ ਵੀ ਹੈਗਾ ਵਾ, ਕੁੜੀ ਚੱਕ ਆਪਦਾ ਰੋਟੀ ਕਮਾ ਰਹੀ ਹੈ, ਇਹਦੇ ਵਿੱਚ ਮਾੜੀ ਗੱਲ ਆ।
ਬਾਈ, ਜਿਹੜਾ ਇੱਕ ਪੁਲਿਸ ਮੁਲਾਜ਼ਮ ਵੀ ਵਿੱਚ ਸੀ, ਪੁਲਿਸ ਸੁਰੱਖਿਆ ਕਰਨ ਵਾਸਤੇ ਆ, FIR ਜ਼ਰੂਰ ਦਰਜ ਹੋ ਗਈ ਹੈ। ਕੀ ਕਹਿਣਾ ਚਾਹੋਗੇ ਜਿਹੜੀਆਂ ਕੁੜੀਆਂ ਇਸ ਤਰ੍ਹਾਂ ਆਪਣਾ ਰੋਜ਼ਗਾਰ ਕਰਦੀਆਂ ਨੇ, ਉਹਨਾਂ ਨੂੰ ਦਿੱਕਤ?
ਮੈਂ ਕਹਿੰਦਾ ਜੀ ਜਿਹੜਾ ਵੀ ਗਲਤੀ ਕਰਦਾ ਉਹਦੇ ਸਖਤ ਕਾਰਵਾਈ ਹੋਊਗੀ ਤੇ ਕਰਨੀ ਚਾਹੀਦੀ ਆ।
Stage ਨਾਲ ਸੰਬੰਧ ਆ। ਕੱਲ੍ਹ ਇੱਕ ਸਮਰਾਲਾ ਦੇ ਵਿੱਚ ਬੜੀ ਮੰਦਭਾਗੀ ਘਟਨਾ ਹੋਈ ਹੈ, ਇੱਕ ਲੜਕੀ ਜਿਹੜੀ ਸਟੇਜ ਪਰਫਾਰਮ ਕਰ ਰਹੀ ਸੀ ਉਹਦੇ ਉੱਤੇ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਤਰ੍ਹਾਂ ਜਿਹੜਾ?
ਬਹੁਤ ਮਾੜਾ ਕੀਤਾ, ਬਹੁਤ ਮਾੜਾ। ਨਹੀਂ, ਮੈਂ ਕਹਿੰਦਾ ਵੀ ਜਿਨ੍ਹਾਂ ਨੇ ਕੀਤੀ ਬਹੁਤ ਮਾੜੀ ਹਰਕਤ ਆ, ਕਿਉਂਕਿ ਹਰ ਜੇ ਕੋਈ ਉਹ ਕਲਾ ਦੇ ਨਾਲ ਪ੍ਰੋਫੈਸ਼ਨਲ ਹੈਗਾ ਉਹਦਾ ਡਾਂਸ ਕਰਨਾ, ਇੱਕ ਮਾਡਲ ਆ, ਉਹ ਉਹਦੀ ਰੋਜੀ ਰੋਟੀ ਕਮਾ ਰਹੀ ਆ। ਇਹ ਬਦਮਾਸ਼ੀ ਕਰਨੀ ਤਾਂ ਬਹੁਤ ਮਾੜੀ ਆ, ਉਹਦੇ ਤੇ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ।
FIR ਤਾਂ ਹੋ ਗਈ ਜਿਹੜੇ
ਡੀਜੇ ਵਾਲੇ ਨੇ ਉਹ ਹੁਣ ਕੁੜੀ ਦੇ ਅਗੇਂਸਟ ਬੋਲਦੇ ਪਏ।
ਉਹ ਨਹੀਂ ਮੈਂ ਸੁਣਿਆ ਜੀ ਕੀ ਬੋਲਦੇ। ਜੇ ਵੀ ਹੈਗਾ ਵਾ, ਕੁੜੀ ਚੱਕ ਆਪਦਾ ਰੋਟੀ ਕਮਾ ਰਹੀ ਹੈ, ਇਹਦੇ ਵਿੱਚ ਮਾੜੀ ਗੱਲ ਆ।
ਬਾਈ, ਜਿਹੜਾ ਇੱਕ ਪੁਲਿਸ ਮੁਲਾਜ਼ਮ ਵੀ ਵਿੱਚ ਸੀ, ਪੁਲਿਸ ਸੁਰੱਖਿਆ ਕਰਨ ਵਾਸਤੇ ਆ, FIR ਜ਼ਰੂਰ ਦਰਜ ਹੋ ਗਈ ਹੈ। ਕੀ ਕਹਿਣਾ ਚਾਹੋਗੇ ਜਿਹੜੀਆਂ ਕੁੜੀਆਂ ਇਸ ਤਰ੍ਹਾਂ ਆਪਣਾ ਰੋਜ਼ਗਾਰ ਕਰਦੀਆਂ ਨੇ, ਉਹਨਾਂ ਨੂੰ ਦਿੱਕਤ?
ਮੈਂ ਕਹਿੰਦਾ ਜੀ ਜਿਹੜਾ ਵੀ ਗਲਤੀ ਕਰਦਾ ਉਹਦੇ ਸਖਤ ਕਾਰਵਾਈ ਹੋਊਗੀ ਤੇ ਕਰਨੀ ਚਾਹੀਦੀ ਆ।
Stage ਨਾਲ ਸੰਬੰਧ ਆ। ਕੱਲ੍ਹ ਇੱਕ ਸਮਰਾਲਾ ਦੇ ਵਿੱਚ ਬੜੀ ਮੰਦਭਾਗੀ ਘਟਨਾ ਹੋਈ ਹੈ, ਇੱਕ ਲੜਕੀ ਜਿਹੜੀ ਸਟੇਜ ਪਰਫਾਰਮ ਕਰ ਰਹੀ ਸੀ ਉਹਦੇ ਉੱਤੇ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਤਰ੍ਹਾਂ ਜਿਹੜਾ?
ਬਹੁਤ ਮਾੜਾ ਕੀਤਾ, ਬਹੁਤ ਮਾੜਾ। ਨਹੀਂ, ਮੈਂ ਕਹਿੰਦਾ ਵੀ ਜਿਨ੍ਹਾਂ ਨੇ ਕੀਤੀ ਬਹੁਤ ਮਾੜੀ ਹਰਕਤ ਆ, ਕਿਉਂਕਿ ਹਰ ਜੇ ਕੋਈ ਉਹ ਕਲਾ ਦੇ ਨਾਲ ਪ੍ਰੋਫੈਸ਼ਨਲ ਹੈਗਾ ਉਹਦਾ ਡਾਂਸ ਕਰਨਾ, ਇੱਕ ਮਾਡਲ ਆ, ਉਹ ਉਹਦੀ ਰੋਜੀ ਰੋਟੀ ਕਮਾ ਰਹੀ ਆ। ਇਹ ਬਦਮਾਸ਼ੀ ਕਰਨੀ ਤਾਂ ਬਹੁਤ ਮਾੜੀ ਆ, ਉਹਦੇ ਤੇ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ।
FIR ਤਾਂ ਹੋ ਗਈ ਜਿਹੜੇ
ਡੀਜੇ ਵਾਲੇ ਨੇ ਉਹ ਹੁਣ ਕੁੜੀ ਦੇ ਅਗੇਂਸਟ ਬੋਲਦੇ ਪਏ।
ਉਹ ਨਹੀਂ ਮੈਂ ਸੁਣਿਆ ਜੀ ਕੀ ਬੋਲਦੇ। ਜੇ ਵੀ ਹੈਗਾ ਵਾ, ਕੁੜੀ ਚੱਕ ਆਪਦਾ ਰੋਟੀ ਕਮਾ ਰਹੀ ਹੈ, ਇਹਦੇ ਵਿੱਚ ਮਾੜੀ ਗੱਲ ਆ।
ਬਾਈ, ਜਿਹੜਾ ਇੱਕ ਪੁਲਿਸ ਮੁਲਾਜ਼ਮ ਵੀ ਵਿੱਚ ਸੀ, ਪੁਲਿਸ ਸੁਰੱਖਿਆ ਕਰਨ ਵਾਸਤੇ ਆ, FIR ਜ਼ਰੂਰ ਦਰਜ ਹੋ ਗਈ ਹੈ। ਕੀ ਕਹਿਣਾ ਚਾਹੋਗੇ ਜਿਹੜੀਆਂ ਕੁੜੀਆਂ ਇਸ ਤਰ੍ਹਾਂ ਆਪਣਾ ਰੋਜ਼ਗਾਰ ਕਰਦੀਆਂ ਨੇ, ਉਹਨਾਂ ਨੂੰ ਦਿੱਕਤ?
ਮੈਂ ਕਹਿੰਦਾ ਜੀ ਜਿਹੜਾ ਵੀ ਗਲਤੀ ਕਰਦਾ ਉਹਦੇ ਸਖਤ ਕਾਰਵਾਈ ਹੋਊਗੀ ਤੇ ਕਰਨੀ ਚਾਹੀਦੀ ਆ।
Stage ਨਾਲ ਸੰਬੰਧ ਆ। ਕੱਲ੍ਹ ਇੱਕ ਸਮਰਾਲਾ ਦੇ ਵਿੱਚ ਬੜੀ ਮੰਦਭਾਗੀ ਘਟਨਾ ਹੋਈ ਹੈ, ਇੱਕ ਲੜਕੀ ਜਿਹੜੀ ਸਟੇਜ ਪਰਫਾਰਮ ਕਰ ਰਹੀ ਸੀ ਉਹਦੇ ਉੱਤੇ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਤਰ੍ਹਾਂ ਜਿਹੜਾ?
ਬਹੁਤ ਮਾੜਾ ਕੀਤਾ, ਬਹੁਤ ਮਾੜਾ। ਨਹੀਂ, ਮੈਂ ਕਹਿੰਦਾ ਵੀ ਜਿਨ੍ਹਾਂ ਨੇ ਕੀਤੀ ਬਹੁਤ ਮਾੜੀ ਹਰਕਤ ਆ, ਕਿਉਂਕਿ ਹਰ ਜੇ ਕੋਈ ਉਹ ਕਲਾ ਦੇ ਨਾਲ ਪ੍ਰੋਫੈਸ਼ਨਲ ਹੈਗਾ ਉਹਦਾ ਡਾਂਸ ਕਰਨਾ, ਇੱਕ ਮਾਡਲ ਆ, ਉਹ ਉਹਦੀ ਰੋਜੀ ਰੋਟੀ ਕਮਾ ਰਹੀ ਆ। ਇਹ ਬਦਮਾਸ਼ੀ ਕਰਨੀ ਤਾਂ ਬਹੁਤ ਮਾੜੀ ਆ, ਉਹਦੇ ਤੇ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ।
FIR ਤਾਂ ਹੋ ਗਈ ਜਿਹੜੇ
ਡੀਜੇ ਵਾਲੇ ਨੇ ਉਹ ਹੁਣ ਕੁੜੀ ਦੇ ਅਗੇਂਸਟ ਬੋਲਦੇ ਪਏ।
ਉਹ ਨਹੀਂ ਮੈਂ ਸੁਣਿਆ ਜੀ ਕੀ ਬੋਲਦੇ। ਜੇ ਵੀ ਹੈਗਾ ਵਾ, ਕੁੜੀ ਚੱਕ ਆਪਦਾ ਰੋਟੀ ਕਮਾ ਰਹੀ ਹੈ, ਇਹਦੇ ਵਿੱਚ ਮਾੜੀ ਗੱਲ ਆ।
ਬਾਈ, ਜਿਹੜਾ ਇੱਕ ਪੁਲਿਸ ਮੁਲਾਜ਼ਮ ਵੀ ਵਿੱਚ ਸੀ, ਪੁਲਿਸ ਸੁਰੱਖਿਆ ਕਰਨ ਵਾਸਤੇ ਆ, FIR ਜ਼ਰੂਰ ਦਰਜ ਹੋ ਗਈ ਹੈ। ਕੀ ਕਹਿਣਾ ਚਾਹੋਗੇ ਜਿਹੜੀਆਂ ਕੁੜੀਆਂ ਇਸ ਤਰ੍ਹਾਂ ਆਪਣਾ ਰੋਜ਼ਗਾਰ ਕਰਦੀਆਂ ਨੇ, ਉਹਨਾਂ ਨੂੰ ਦਿੱਕਤ?
ਮੈਂ ਕਹਿੰਦਾ ਜੀ ਜਿਹੜਾ ਵੀ ਗਲਤੀ ਕਰਦਾ ਉਹਦੇ ਸਖਤ ਕਾਰਵਾਈ ਹੋਊਗੀ ਤੇ ਕਰਨੀ ਚਾਹੀਦੀ ਆ।
Stage ਨਾਲ ਸੰਬੰਧ ਆ। ਕੱਲ੍ਹ ਇੱਕ ਸਮਰਾਲਾ ਦੇ ਵਿੱਚ ਬੜੀ ਮੰਦਭਾਗੀ ਘਟਨਾ ਹੋਈ ਹੈ, ਇੱਕ ਲੜਕੀ ਜਿਹੜੀ ਸਟੇਜ ਪਰਫਾਰਮ ਕਰ ਰਹੀ ਸੀ ਉਹਦੇ ਉੱਤੇ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਤਰ੍ਹਾਂ ਜਿਹੜਾ?
ਬਹੁਤ ਮਾੜਾ ਕੀਤਾ, ਬਹੁਤ ਮਾੜਾ। ਨਹੀਂ, ਮੈਂ ਕਹਿੰਦਾ ਵੀ ਜਿਨ੍ਹਾਂ ਨੇ ਕੀਤੀ ਬਹੁਤ ਮਾੜੀ ਹਰਕਤ ਆ, ਕਿਉਂਕਿ ਹਰ ਜੇ ਕੋਈ ਉਹ ਕਲਾ ਦੇ ਨਾਲ ਪ੍ਰੋਫੈਸ਼ਨਲ ਹੈਗਾ ਉਹਦਾ ਡਾਂਸ ਕਰਨਾ, ਇੱਕ ਮਾਡਲ ਆ, ਉਹ ਉਹਦੀ ਰੋਜੀ ਰੋਟੀ ਕਮਾ ਰਹੀ ਆ, ਇਹ ਬਦਮਾਸ਼ੀ ਕਰਨੀ ਤਾਂ ਬਹੁਤ ਮਾੜੀ ਆ, ਉਹਦੇ ਤੇ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ
ਜਿਹੜੀ
ਪਰ ਲੇਕਿਨ ਜਿਹੜੇ
ਹੋਣੀ ਚਾਹੀਦੀ।
FIR ਤਾਂ ਹੋ ਗਈ ਜਿਹੜੇ ਪੁਲਿਸ
ਡੀਜੇ ਵਾਲੇ ਨੇ, ਉਹ ਹੁਣ ਕੁੜੀ ਦੇ ਅਗੇਂਸਟ ਬੋਲਦੇ ਪਏ।
ਉਹ ਨਹੀਂ ਮੈਂ ਸੁਣਿਆ ਜੀ ਕੀ ਬੋਲਦਾ, ਜੇ ਵੀ ਹੈਗਾ ਵਾ, ਕੁੜੀ ਚੱਕ ਆਪਦਾ ਰੋਟੀ ਕਮਾ ਰਹੀ ਹੈ, ਇਹਦੇ ਵਿੱਚ ਮਾੜੀ ਗੱਲ ਆ।
ਸਰ ਜਿਹੜੇ ਬਾਈ, ਜਿਹੜਾ ਇੱਕ ਪੁਲਿਸ ਮੁਲਾਜ਼ਮ ਵੀ ਵਿੱਚ ਸੀ, ਪੁਲਿਸ ਸੁਰੱਖਿਆ ਕਰਨ ਵਾਸਤੇ ਆ, FIR ਜ਼ਰੂਰ ਦਰਜ ਹੋ ਗਈ ਹੈ, ਕੀ ਕਹਿਣਾ ਚਾਹੋਗੇ ਜਿਹੜੀਆਂ ਕੁੜੀਆਂ ਇਸ ਤਰ੍ਹਾਂ ਆਪਣਾ ਰੋਜ਼ਗਾਰ ਕਰਦੀਆਂ ਨੇ, ਉਹਨਾਂ ਨੂੰ ਦਿੱਕਤ ਆ?
ਮੈਂ ਕਹਿੰਦਾ ਜੀ, ਜਿਹੜਾ ਵੀ ਗਲਤੀ ਕਰਦਾ ਉਹਦੇ ਸਖਤ ਕਾਰਵਾਈ ਹੋਊਗੀ ਤੇ ਕਰਨੀ ਚਾਹੀਦੀ ਆ।